ਪਹਿਲੀ ਵਾਰੀ ਟੈਸਟ ਦਿੱਤਾ, ਪਹਿਲੀ ਵਾਰ ਕਲੀਅਰ?
ਹਾਂਜੀ।
ਕਿੰਨਾ ਚਿਰ ਦੀ ਮਿਹਨਤ ਲੱਗੀ ਹੈ?
ਤਿੰਨ ਸਾਲ ਦੀ।
ਜਦੋਂ ਤੁਹਾਨੂੰ ਕਿਹਾ ਗਿਆ ਕਿ ਸੀਐਮ ਸਾਹਿਬ ਨੇ ਬੁਲਾਇਆ, ਤੁਹਾਨੂੰ ਆਫਰ, ਨਿਯੁਕਤੀ ਪੱਤਰ ਦੇਣੇ ਨੇ, ਕੀ ਸੋਚਿਆ ਫਿਰ ਘਰੋਂ?
ਕੀ ਸੋਚਿਆ ਵੀ ਉਹਨਾਂ ਨਾਲ ਫੋਟੋ ਕਰਾਵਾਂਗੇ, ਸਾਡੇ ਘਰ ਦੇ ਲਈ ਬਹੁਤ ਮਾਣ ਦੀ ਗੱਲ ਹੋਊਗੀ ਵੀ ਸੀ ਐਮ ਸਾਹਿਬ ਦੇਣਗੇ।
ਫੋਟੋ ਹੋ ਗਈ ਸੀ ਉਹਨਾਂ ਨਾਲ?
ਨਹੀਂ।
ਫੋਟੋ ਕਿਉਂ ਨਹੀਂ ਹੋਈ?
ਫੋਟੋ ਨਹੀਂ ਹੋਈ ਇਹਨਾਂ ਨਾਲ, ਉਹ ਹਾਂਜੀ।
ਮੌਕਾ ਨਹੀਂ ਮਿਲਿਆ। ਕਈ ਵਾਰ ਬੱਸ ਦਾ ਕਿਰਾਇਆ ਮੁੱਕ ਜਾਂਦਾ ਹੁੰਦਾ ਕਿ ਦਿਹਾੜੀ ਨਹੀਂ ਲੱਗੀ ਜੀ, ਕਿਰਾਇਆ ਨਹੀਂ ਹੈਗਾ ਸਾਡੇ ਕੋਲ, ਪਰ ਜਾਣਾ ਵੀ ਜ਼ਰੂਰੀ ਹੁੰਦਾ। ਇਹ ਇਹ ਜ਼ਿੰਦਗੀ 'ਚ ਸਟਰਗਲ ਰਹੀ ਹੈ?
ਹਾਂਜੀ, ਸਟਰਗਲ ਤਾਂ ਰਹੀ ਹੈ। ਵੈਸੇ ਆਧਾਰ ਕਾਰਡ ਵਾਲੀਆਂ ਬੱਸਾਂ ਸੀ, ਉਹ ਸੌਖਾ ਹੋਇਆ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਅੱਜ ਜਿਹੜੇ ਨਿਯੁਕਤੀ ਪੱਤਰ ਦਿੱਤੇ ਗਏ ਨੇ, ਬਹੁਤ ਸਾਰੀਆਂ ਕਹਾਣੀਆਂ ਉਹਨਾਂ ਦੇ ਵਿੱਚ ਸੀ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਵੀ ਗੱਲਬਾਤ ਕੀਤੀ ਤਾਂ ਬਹੁਤ ਸਾਰੇ ਐਕਸਪੀਰੀਅੰਸ ਬੱਚਿਆਂ ਨੇ ਕਈ ਵਾਰੀ ਭਾਵੁਕ ਹੋ ਕੇ ਵੀ ਕਹੇ। ਇੱਕ ਆਫ ਕੈਮਰਾ ਮੈਂ ਕੁੜੀ ਨਾਲ ਗੱਲ ਕਰ ਰਿਹਾ ਸੀ, ਮੈਂ ਕੁੜੀ ਨੂੰ ਪੁੱਛਿਆ ਕਿ ਮਿਹਨਤ ਕਿੰਨੀ ਕੁ ਹੈ, ਬੜੇ ਕੌਨਫੀਡੈਂਸ ਨਾਲ ਕੁੜੀ ਨੇ ਕਿਹਾ ਕਿ ਪਹਿਲੀ ਵਾਰ ਟੈਸਟ ਦਿੱਤਾ, ਪਹਿਲੀ ਵਾਰ ਕਲੀਅਰ ਕਰਤਾ। ਪਹਿਲੀ ਵਾਰੀ ਕਲੀਅਰ ਕਰਤਾ। ਨਾਮ ਦੱਸੋ ਪਹਿਲਾਂ ਤਾਂ।
ਲਵਪ੍ਰੀਤ ਕੌਰ।
ਲਵਪ੍ਰੀਤ, ਕਿੱਥੋਂ ਆਏ ਹੋ?
ਸਰਾਇਨਾਗਾ, ਸ਼੍ਰੀ ਮੁਕਤਸਰ ਸਾਹਿਬ ਕੋਲ।
ਮੁਕਤਸਰ ਸਾਹਿਬ।
ਹਾਂਜੀ।
ਪਹਿਲੀ ਵਾਰੀ ਟੈਸਟ ਦਿੱਤਾ, ਪਹਿਲੀ ਵਾਰ ਕਲੀਅਰ?
ਹਾਂਜੀ।
ਕਿੰਨਾ ਚਿਰ ਦੀ ਮਿਹਨਤ ਲੱਗੀ ਹੈ?
ਤਿੰਨ ਸਾਲ ਦੀ।
ਅੱਛਾ, ਮਤਲਬ ਗ੍ਰੈਜੂਏਸ਼ਨ ਤੋਂ ਬਾਅਦ ਸਿੱਧੀ ਤਿਆਰੀ ਕੀਤੀ ਹੈ।
ਹਾਂਜੀ ਹਾਂਜੀ ਹਾਂਜੀ।
ਮਤਲਬ ਇਹਦੀ ਤਿਆਰੀ ਵਾਸਤੇ ਉਸ ਤੋਂ ਬਾਅਦ ਟੀਚਿੰਗ ਕੋਚਿੰਗ ਵਾਸਤੇ ਜਾਣਾ, ਕਿੱਥੇ ਕਿੱਥੇ ਦੀ ਤਿਆਰੀ ਕਰੀ ਹੈ?
ਹਾਂਜੀ ਹਾਂਜੀ। ਅ, ਫਰੀਦਕੋਟ ਤੋਂ ਕਰੀ ਸੀਗੀ, ਸੈਂਟਰ ਤੋਂ, ਲੋਕਲ ਸੈਂਟਰ ਤੋਂ।
ਓਕੇ ਓਕੇ, ਕਿੰਨੀ ਖੁਸ਼ੀ ਅੱਜ ਦੇ ਦਿਨ, ਕੀ ਸੋਚ ਰਹੇ ਹੋ, ਹਾਵ ਭਾਵ ਕੀ ਨੇ ਜਦੋਂ ਤੁਹਾਨੂੰ ਕਿਹਾ ਗਿਆ ਕਿ ਸੀਐਮ ਸਾਹਿਬ ਨੇ ਬੁਲਾਇਆ, ਤੁਹਾਨੂੰ ਆਫਰ, ਨਿਯੁਕਤੀ ਪੱਤਰ ਦੇਣੇ ਨੇ, ਕੀ ਸੋਚਿਆ ਫਿਰ ਘਰੋਂ ਆਉਣ?
ਹਾਂਜੀ।
ਕੀ ਸੋਚਿਆ ਵੀ ਉਹਨਾਂ ਨਾਲ ਫੋਟੋ ਕਰਾਵਾਂਗੇ, ਸਾਡੇ ਘਰਦਿਆਂ ਲਈ ਬਹੁਤ ਮਾਣ ਦੀ ਗੱਲ ਹੋਊਗੀ ਵੀ ਸੀ ਐਮ ਸਾਹਿਬ ਦੇਣਗੇ।
ਫੋਟੋ ਹੋ ਗਈ ਸੀ ਸਾਹਿਬ?
ਨਹੀਂ।
ਫੋਟੋ ਕਿਉਂ ਨਹੀਂ ਹੋਈ?
ਫੋਟੋ ਨਹੀਂ ਹੋਈ ਇਹਨਾਂ ਨਾਲ ਉਹ ਫਿਰ।
ਮੌਕਾ ਨਹੀਂ ਮਿਲਿਆ।
ਹਾਂਜੀ।
ਚਲੋ ਕੋਈ ਨਾ, ਜਦੋਂ ਚੈਕਿੰਗ ਵਾਸਤੇ ਆਉਣਗੇ ਉਦੋਂ ਕਰਾ ਲਿਓ।
ਠੀਕ।
ਤੁਹਾਡੇ ਡਿਪਾਰਟਮੈਂਟ ਚੈਕਿੰਗ ਵਾਸਤੇ ਆਉਣਗੇ ਨਾ ਕਿ ਕਿ ਕੌਣ ਗੈ ਹਾਜ਼ਰ ਹੈ, ਕੌਣ ਗੈਰ ਹਾਜ਼ਰ ਹੈ।
ਹਾਂਜੀ ਹਾਂਜੀ।
ਨੌਕਰੀ ਵਾਸਤੇ ਕੀ ਸੋਚਿਆ, ਕਿਵੇਂ ਕਿਵੇਂ ਨੌਕਰੀ ਕਰਨੀ ਹੈ? ਕੋਈ ਕੋਈ ਐਕਸਪੀਰੀਅੰਸ, ਕਿਸੇ ਤੋਂ ਤਜਰਬਾ ਲਿਆ ਕਿ ਸਰਕਾਰੀ ਨੌਕਰੀ ਕਿੱਦਾਂ ਦੀ ਹੁੰਦੀ ਹੈ, ਕਿਵੇਂ ਟਾਈਮ ਤੇ ਜਾਣਾ ਪੈਂਦਾ ਹੈ, ਕਿਵੇਂ ਸਾਰਾ ਕੁਝ ਦੇਖਣਾ ਪੈਂਦਾ?
ਨੌਕਰੀ।
ਕੋਈ ਤਜਰਬਾ ਹੈ ਤੁਹਾਡੇ ਫੈਮਿਲੀ ਦੇ ਵਿੱਚ
ਨਹੀਂ ਸਰ, ਮੈਂ ਪਹਿਲੀ ਕੁੜੀ ਆ ਸਾਡੀ ਫੈਮਿਲੀ ਚੋਂ ਵੀ ਜਿਹੜੀ ਇੱਦਾਂ, ਹਾਂ, ਜਿਹਨੂੰ ਸਰਕਾਰੀ ਨੌਕਰੀ ਮਿਲੀ ਆ।
ਜਿਹਨੂੰ ਸਰਕਾਰੀ ਨੌਕਰੀ? ਅੱਛਾ
ਸਾਡੇ ਪਹਿਲਾਂ ਇੱਦਾਂ ਕੋਈ ਪੜ੍ਹਿਆ ਲਿਖਿਆ ਵੀ ਨਹੀਂ ਇੰਨਾ।
ਅੱਛਾ,
ਹਾਂਜੀ, ਮੈਂ ਪਹਿਲੀ ਆ ਗਈ ਘਰ 'ਚ ਸਾਡੇ।
ਬਹੁਤ ਬਹੁਤ ਮੁਬਾਰਕਾਂ, ਪਹਿਲੀ ਕੁੜੀ ਹੈ। ਅੱਛਾ, ਪਰਿਵਾਰ ਚੋਂ ਪਹਿਲਾਂ ਕੋਈ ਸਰਕਾਰੀ ਨੌਕਰੀ ਨਹੀਂ ਕੀਤੀ?
ਨਹੀਂ ਲੱਗੇ ਜੀ।
ਤੁਸੀਂ ਭਾਈ ਸਾਹਿਬ ਹੋ?
ਹਾਂਜੀ।
ਪਹਿਲਾਂ ਪਹਿਲਾਂ ਪਰਿਵਾਰ ਕੀ ਕਰਦਾ ਸੀ? ਕੋਈ ਖੇਤੀਬਾੜੀ ਕੀ ਕਰਦੇ ਹੋ?
ਹਾਂਜੀ, ਮਤਲਬ ਮਜ਼ਦੂਰੀ ਕਰਦੇ ਮੇਰੇ ਡੈਡੀ।
ਮਜ਼ਦੂਰ ਪਰਿਵਾਰ ਚੋਂ। ਸਭ ਤੋਂ ਵੱਡੀ ਗੱਲ ਦੇਖੋ, ਇਹ ਹੁੰਦੀਆਂ ਨੇ ਉਦਾਹਰਨਾਂ। ਔਰ ਜਿਵੇਂ ਸੀਐਮ ਸਾਹਿਬ ਵੀ ਕਹਿੰਦੇ ਆ, ਵੈਸੇ ਵੀ ਸਿਆਣੇ ਕਹਿੰਦੇ ਹੁੰਦੇ ਆ ਕਿ ਇੱਕ ਘਰ ਦੇ ਵਿੱਚ ਧੀ ਪੜ੍ਹ ਲਿਖ ਜਾਵੇ ਜਾਂ ਪੁੱਤਰ ਪੜ੍ਹ ਲਿਖ ਜਾਵੇ, ਫਿਰ ਉਹਨੂੰ ਨੌਕਰੀ ਮਿਲ ਜੇ ਤਾਂ ਪੁਸ਼ਤਾਂ ਸੁਧਰ ਜਾਂਦੀਆਂ। ਤੇ ਇਹ ਕੁੜੀ ਤੇ ਜ਼ਿੰਮੇਵਾਰੀ ਆ ਹੁਣ ਪੂਰੇ ਕਹਿ ਲਓ ਕਿ ਖਾਨਦਾਨ ਦੀ, ਕਿ ਖਾਨਦਾਨ ਨੂੰ ਮੋਟੀਵੇਟ ਕਿਵੇਂ ਕਰਨਾ ਔਰ ਮਜ਼ਦੂਰੀ ਚੋਂ ਆਪਣੇ ਬਾਪ ਨੂੰ ਕਿਵੇਂ ਕੱਢਣਾ, ਮਜ਼ਦੂਰੀ ਚੋਂ ਆਪਣੇ ਬਾਕੀ ਪਰਿਵਾਰ ਨੂੰ ਕਿਵੇਂ ਕੱਢਣਾ। ਇਹ ਇਹ ਇੱਕ ਸਟਰਗਲ ਦਾ ਰੂਪ ਹੁੰਦਾ। ਸਟਰਗਲ ਕਿਵੇਂ ਦੀ ਰਹੀ? ਮਜ਼ਦੂਰ ਪਰਿਵਾਰਾਂ ਦੇ ਵਿੱਚ ਸਟਰਗਲ ਸਭ ਤੋਂ ਜ਼ਿਆਦਾ ਹੁੰਦੀ ਹੈ। ਕਈ ਵਾਰ ਬੱਸ ਦਾ ਕਿਰਾਇਆ ਮੁੱਕ ਜਾਂਦਾ ਹੁੰਦਾ ਕਿ ਦਿਹਾੜੀ ਨਹੀਂ ਲੱਗੀ ਜੀ, ਕਿਰਾਇਆ ਨਹੀਂ ਹੈਗਾ ਸਾਡੇ ਕੋਲ, ਪਰ ਜਾਣਾ ਵੀ ਜ਼ਰੂਰੀ ਹੁੰਦਾ। ਇਹ ਇਹ ਜ਼ਿੰਦਗੀ 'ਚ ਸਟਰਗਲ ਰਹੀ ਹੈ?
ਹਾਂਜੀ, ਸਟਰਗਲ ਤਾਂ ਰਹੀ ਹੈ। ਵੈਸੇ ਆਧਾਰ ਕਾਰਡ ਵਾਲੀਆਂ ਬੱਸਾਂ ਸੀ, ਉਹ ਸੌਖਾ ਹੋਇਆ।
ਇਹ ਕੁੜੀ ਕਿਸੇ ਗੱਲ ਨੂੰ ਸੀਰੀਅਸ ਨਹੀਂ ਹੋਣ ਦਿੰਦੀ ਹੈ। ਚਲੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਔਰ ਅਸੀਂ ਉਮੀਦ ਕਰਦੇ ਹਾਂ ਕਿ ਬੜੀ ਇਮਾਨਦਾਰੀ ਨਾਲ ਔਰ ਬੜੇ ਚਾਅ ਨਾਲ ਤੁਸੀਂ ਇਹ ਨੌਕਰੀ ਕਰੋਗੇ। ਬਹੁਤ ਧੰਨਵਾਦ।